ਆਹ ਵੀਡੀਓ ਬਾਈ ਮੇਰੀ ਛੋਟੇ ਪਰਿਵਾਰਾਂ ਵਾਸਤੇ ਆ, ਆਪਣੇ ਵਰਗਿਆਂ ਵਾਸਤੇ ਆ, ਜਿਹੜੇ ਬੰਦੇ ਗੱਡੀ ਭਾਲਦੇ ਆ ਪਰ ਇੰਨਾ ਬਜਟ ਹੈ ਨਹੀਂ ਬਈ ਉਹ ਗੱਡੀ ਲੈ ਲੈਣ। ਚੰਗੀ ਗੱਡੀ ਮਿਲਦੀ ਨਹੀਂ ਕਿਉਂਕਿ ਇੰਨੇ ਬਜਟ ਦੇ ਵਿੱਚ, ਜਿਹੜੀ ਮੋਟਰਸਾਈਕਲ ਦੇ ਮੁੱਲ 'ਚ ਹੀ ਮਿਲ ਜੇ। ਆਹ ਗੱਡੀ ਤੁਹਾਡੇ ਸਾਹਮਣੇ ਖੜੀ ਆ ਬਾਈ, ਪਰ ਇਹ ਗੱਡੀ ਇੰਨੀ ਕੁ ਜ਼ਿਆਦਾ ਘੈਂਟ ਆ, ਰੇਟ ਇਹਦਾ ਹੈਗਾ ਛੋਟਾ, ਪਰ ਗੱਡੀ ਚਲਾ ਕੇ ਦੇਖੋਗੇ ਤੁਹਾਨੂੰ ਪਤਾ ਲੱਗ ਜੂਗਾ ਬਈ ਇਹ ਗੱਡੀਆਂ ਲੱਭਿਆਂ ਵੀ ਨਹੀਂ ਮਿਲਦੀਆਂ। zen ਗੱਡੀ ਤੁਹਾਨੂੰ ਪਤਾ ਹੀ ਹੈ ਵੀ zen ਗੱਡੀ ਬਹੁਤ ਘੱਟ ਮਿਲਦੀ ਆ, ਕਿਉਂਕਿ zen ਗੱਡੀ ਬਹੁਤ ਘੈਂਟ ਗੱਡੀ ਹੈ ਯਾਰ, ਬਹੁਤ ਛੋਟੇ ਪਰਿਵਾਰ ਵਾਸਤੇ ਤਾਂ ਇਹ ਗੱਡੀ ਵਰਦਾਨ ਆ ਬਾਈ। ਇਹ ਗੱਡੀ ਤੁਸੀਂ ਚੈੱਕ ਕਰੋ, ਮਰੂਤੀ ਸੁਜ਼ੂਕੀ zen ਆ, LXI model ਆ ਗੱਡੀ। ਮੈਂ ਤੁਹਾਨੂੰ ਬਾਈ ਸਾਰੇ ਪਾਸਿਓਂ ਕੈਮਰਾ ਘੁਮਾਊਂਗਾ, ਤੁਹਾਡੇ ਮਨ 'ਚ ਕੋਈ ਸ਼ੱਕ ਨਾ ਰਹੇ ਜੇ ਵੀ ਇਧਰੋਂ ਨਹੀਂ ਗੱਡੀ ਦਿਖਾਈ, ਵੀ ਇਧਰੋਂ ਕੋਈ ਨੁਕਸ ਨਾ ਹੋਵੇ। ਨਹੀਂ ਬਾਈ, ਕਿਸੇ ਪਾਸਿਓਂ ਕੋਈ ਨੁਕਸ ਨਹੀਂਗਾ। ਜੇ ਤੁਸੀਂ ਇਹਨੂੰ ਮਕੈਨਿਕ ਦੇ ਵੀ ਲੈ ਜਾਓਗੇ, ਮਕੈਨਿਕ ਵੀ ਹੱਥ ਖੜੇ ਕਰ ਦੂਗਾ ਬਾਈ ਇਹ ਗੱਡੀ 'ਚ ਕੋਈ ਨੁਕਸ ਨਹੀਂ, ਅੱਖਾਂ ਮੀਚ ਕੇ ਲੈ ਲਾ। ਇਧਰਲੇ ਪਾਸੇ ਪੰਜਾਬ 10 ਨੰਬਰ ਗੱਡੀ ਆ ਬਾਈ, ਲੁਧਿਆਣੇ ਦਾ ਨੰਬਰ ਆ। ਅੱਖਾਂ ਮੀਚ ਕੇ ਮਕੈਨਿਕ ਤੁਹਾਨੂੰ ਸਲਾਹ ਦਊਗਾ ਵੀ ਇਹ ਗੱਡੀ ਲੈ ਲਾ, ਭਾਵੇਂ ਮਕੈਨਿਕ ਤੁਸੀਂ ਨਾਲ ਲਿਆਓ, ਸਾਰੀ ਗੱਡੀ ਚੈੱਕ ਕਰਾ ਲਿਓ ਯਾਰ। ਮੁੱਕ ਦੀ ਗੱਲ ਇਹ ਆ, ਅਲਾਏ ਲੱਗੇ ਹੋਏ ਆ, ਗੱਡੀ ਸੋਹਣੀ ਬਹੁਤ ਲੱਗਦੀ ਹੈ ਖੜੀ ਹੋਈ, ਬਹੁਤ ਪਿਆਰੇ ਕਲਰ ਦੀ ਗੱਡੀ ਆ ਬਾਈ, ਕਲਰ ਬਹੁਤ ਸੋਹਣਾ ਦੇਖ ਸਕਦੇ ਹੋ ਤੁਸੀਂ ਹਨਾ। ਸਾਰਾ ਕੁਝ ਓਰੀਜਨਲ ਆ ਗੱਡੀ ਦਾ, ਇੱਕ ਇੰਜਨ ਨੂੰ ਚਾਬੀ ਨਹੀਂ ਲੱਗੀ, ਕੋਈ ਇਹਦਾ ਕੰਮ ਨਹੀਂ ਹੋਣ ਵਾਲਾ, ਸਾਰਾ ਮੰਨ ਕੇ ਚਲੋ ਸਰਵਿਸ ਵਗੈਰਾ ਵੀ ਹੋਈ ਵੀ ਆ, ਸਾਰਾ ਕੁਝ ਓਕੇ ਆ। ਟਾਇਰ ਟੂਰ ਵੀ ਤੁਸੀਂ ਦੇਖ ਲਓ ਬਾਈ, ਵਧੀਆ ਪਏ ਆ। ਟਾਇਰ ਚੈੱਕ ਕਰੋ ਤੁਸੀਂ, ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ, ਘੱਟੋ ਘੱਟ 70-80 ਪੈਸੇ ਟਾਇਰ ਪਏ ਆ ਤਕਰੀਬਨ। ਇਧਰਲੇ ਪਾਸੇ ਮੈਂ ਤੁਹਾਨੂੰ ਦਿਖਾ ਦੇਣਾ, ਟਾਇਰਾਂ ਦੀ ਕੰਡੀਸ਼ਨ ਤੁਸੀਂ ਆਪਦੇ ਹਿਸਾਬ ਨਾਲ ਚੈੱਕ ਕਰ ਲਓ ਬਾਈ। ਮੂਹਰਲੇ ਟਾਇਰ ਵੀ ਘੱਟੋ ਘੱਟ 60-70 ਪੈਸੇ ਪਏ ਆ। ਬਾਕੀ ਕੰਡੀਸ਼ਨ ਮੈਂ ਇੱਧਰ ਤੁਹਾਨੂੰ ਮਗਰੋਂ ਵੀ ਦਿਖਾ ਦਿੰਦਾ ਵੀ ਗੱਡੀ ਦੀ ਕੰਡੀਸ਼ਨ ਕਿਵੇਂ ਆ। ਆਹ ਦੇਖੋ ਬਾਈ, ਗੱਡੀ ਦੀ ਕੰਡੀਸ਼ਨ ਚੈੱਕ ਕਰੋ, ਬਹੁਤ ਸੋਹਣਾ ਨੰਬਰ ਆ ਗੱਡੀ ਦਾ 6085। ਆਹ ਦੇਖੋ, ਇਹ ਗੱਡੀ ਖੜੀ ਆ। ਜਿਹੜੇ ਬੰਦੇ ਛੋਟੀ ਗੱਡੀ ਭਾਲਦੇ ਆ, ਛੋਟੇ ਪਰਿਵਾਰ ਵਾਲੇ, ਉਹਨਾਂ ਵਾਸਤੇ ਇਹ ਵੀਡੀਓ ਵਰਦਾਨ ਆ। ਇਹ ਗੱਡੀ ਤੁਹਾਨੂੰ ਮਿਲ ਜੂਗੀ ਬਹੁਤ ਘੱਟ ਰੇਟ ਦੇ ਵਿੱਚ। ਤੁਹਾਨੂੰ ਮਾਲਕ ਦਾ ਨੰਬਰ ਦੇਵਾਂਗੇ, ਸਾਰੀ ਗੱਲਬਾਤ ਕਰ ਲਿਓ। ਲਓ ਜੀ, ਚੈੱਕ ਕਰੋ, ਮੈਂ ਹਰੇਕ ਐਂਗਲ ਤੋਂ ਤੁਹਾਨੂੰ ਗੱਡੀ ਦਿਖਾਉਣ ਦੀ ਕੋਸ਼ਿਸ਼ ਕਰਦਾ ਵੀ ਤੁਹਾਡੇ ਮਨ ਦੇ ਵਿੱਚ ਕੁਝ ਰਹਿ ਨਾ ਜਾਵੇ। ਦੇਖੋ ਕਿੰਨੀ ਸੋਹਣੀ ਗੱਡੀ ਲੱਗਦੀ ਹੈ, ਅਲਾਇਆਂ ਦੇ ਨਾਲ ਦਾ ਗੱਡੀ ਪੂਰੀ ਜੱਚਦੀ ਹੈ ਯਾਰ। ਇਧਰਲੇ ਪਾਸੇ ਆਪਾਂ ਬਹਿ ਜਾਂਦੇ ਆ ਗੱਡੀ ਦੇ ਵਿੱਚ ਤੇ ਤੁਹਾਨੂੰ ਇੰਟੀਰੀਅਰ ਤੇ ਮਰਾ ਦਿੰਦੇ ਹਾਂ ਨਿਗਾਹ। ਇਧਰਲੇ ਪਾਸੇ ਦੇਖੋ ਬਾਈ, ਆਹ ਗੱਡੀ ਦਾ ਇੰਟੀਰੀਅਰ ਆ, ਕਹਿੰਦੇ ਬਾਈ ਸਿਰਾ ਹੋਇਆ ਪਿਆ ਗੱਲਬਾਤ ਦਾ। ਇਧਰਲੇ ਪਾਸੇ, ਪਿਛਲੇ ਪਾਸੇ ਵੀ ਦੇਖ ਲਓ, ਗੱਡੀ ਬਹੁਤ ਪਿਆਰੀ ਆ ਬਾਈ, ਬਹੁਤ ਸੋਹਣੀ ਕਾਰ ਆ, ਸਾਰਾ ਕੁਝ ਵਰਕਿੰਗ ਦੇ ਵਿੱਚ ਆ, ਕੋਈ ਚੀਜ਼ ਇਹੋ ਜਿਹੀ ਨਹੀਂ ਹੈਗੀ। ਆਹ ਦੇਖੋ ਤੁਸੀਂ, ਲੈ ਬਈ, ਇਹ ਚੱਲੀ ਚੁੱਲੀ ਦੇਖ ਲਓ ਬਾਈ, 1,36,280 ਕਿਲੋਮੀਟਰ ਚੱਲੀ ਹੋਈ ਆ ਤੇ ਐਡਾ ਕੋਈ ਸਿਸਟਮ ਨਹੀਂ ਹੈਗਾ, ਬਹੁਤ ਸੋਹਣੀ ਕਾਰ ਆ ਵੀਰੇ ਹਨਾ। ਤੇ ਇਧਰਲੇ ਪਾਸੇ ਦੇਖੋ ਬਾਈ, ਮੈਂ ਤੁਹਾਨੂੰ ਸਟਾਰਟ ਕਰਕੇ ਦਿਖਾਉਣਾ, ਤੁਹਾਨੂੰ ਅੰਦਰ ਬੈਠਿਆਂ ਨੂੰ ਤਾਂ ਕੀ, ਤੁਹਾਨੂੰ ਬਾਹਰ ਖੜਿਆਂ ਨੂੰ ਵੀ ਨਹੀਂ ਪਤਾ ਲੱਗਣਾ ਵੀ ਗੱਡੀ ਸਟਾਰਟ ਆ। ਆਹ ਹੋ ਗਈ ਗੱਡੀ ਸਟਾਰਟ ਬਾਈ। ਮਿਊਜ਼ਿਕ ਮਾਜ਼ਿਕ ਲੱਗਾ ਹੋਇਆ, ਫੇਰ ਤਾਂ ਤੁਸੀਂ ਐਂ ਕਹੋਗੇ ਵੀ ਰੋਲਸ ਰੋਇਸ ਦੇ ਵਿੱਚ ਬੈਠੇ ਆ, ਇੰਨੀ ਜ਼ਿਆਦਾ ਸਾਇਲੈਂਟ ਆ। ਹੁਣ ਵੀ ਗੱਡੀ ਬਹੁਤ ਸਾਇਲੈਂਟ ਆ, ਤੁਸੀਂ ਚੈੱਕ ਕਰੋ।
ਇਧਰਲੇ ਪਾਸੇ ਬਾਈ ਗਾਣਾ ਚੱਲ ਪਿਆ ਹਨਾ। ਆਹ ਦੇਖੋ ਬਾਈ, ਚੈੱਕ ਕਰੋ, ਬਹੁਤ ਸੋਹਣੀ ਕਾਰ ਆ ਬਾਈ। ਮੈਂ ਕਹਿੰਦਾ ਇਹਦਾ ਏਸੀ ਯਾਰ ਕਮਾਲ ਦੀ ਗੱਲਬਾਤ ਆ। ਇਹ ਆਲਟੋ ਗੱਡੀ ਜਿਵੇਂ ਕਹਿੰਦੇ ਏਸੀ ਤੇ ਦਬ ਜਾਂਦੀ, ਇਹ ਨਹੀਂ ਦਬਦੀ ਬਾਈ, ਇਹ ਇੰਜਨ ਵੱਡਾ ਵਾ। ਗੱਡੀ ਬਹੁਤ ਸ਼ਾਨਦਾਰ ਕੰਡੀਸ਼ਨ ਦੇ ਵਿੱਚ ਆ। ਤੁਸੀਂ ਏਸੀ ਹੀਟਰ ਇਹਦਾ ਫੁੱਲ ਵਰਕਿੰਗ ਦੇ ਵਿੱਚ ਆ ਬਾਈ। ਹੁਣ ਆਪਾਂ ਏਸੀ ਹਜੇ 2 ਤੇ ਕੀਤਾ ਹੋਇਆ, ਬਹੁਤ ਠੰਡ ਲਾਈ ਜਾਂਦਾ। ਆਹ ਦੇਖੋ, ਹੁਣ ਤਾਂ ਏਸੀ ਦੀ ਕਮਾਲ ਆ, ਤੁਹਾਨੂੰ ਕੈਮਰੇ ਦੇ ਵਿੱਚ ਨਹੀਂ ਪਤਾ ਲੱਗਦਾ ਹੋਣਾ। ਤੁਸੀਂ ਆ ਕੇ ਚੈੱਕ ਕਰੋਗੇ, ਗੱਡੀ ਚਲਾ ਕੇ ਦੇਖੋਗੇ, ਫੇਰ ਤੁਹਾਨੂੰ ਪਤਾ ਲੱਗੂਗਾ ਬਈ ਕੀ ਸਿਸਟਮ ਆ। ਆਹ ਦੇਖੋ, ਆ ਹੁਣ ਆਪਾਂ ਏਸੀ ਬੰਦ ਕਰਤਾ। ਗੱਡੀ ਯਾਰ ਪੂਰੀ ਸਾਇਲੈਂਟ ਆ ਬਾਈ, ਗੱਡੀ ਦੀ ਆਵਾਜ਼ ਤੁਹਾਨੂੰ ਸੁਣਨੀ ਨਹੀਂ ਹੈਗੀ, ਤੁਸੀਂ ਆਪ ਚੈੱਕ ਕਰੋ। ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਆ, ਤੁਸੀਂ ਦੇਖ ਸਕਦੇ ਹੋ ਬਾਈ, ਸਾਰਾ ਕੁਝ ਵਰਕਿੰਗ ਦੇ ਵਿੱਚ ਆ। ਇਹ ਗੱਡੀ ਆਪਣੇ ਪਿੰਡ ਦੌਧਰ, ਜ਼ਿਲ੍ਹਾ ਮੋਗਾ ਦੇ ਵਿੱਚ ਖੜੀ ਆ। ਜਿਹਨੇ ਗੱਡੀ ਲੈਣੀ ਹੋਈ, ਕੰਟੈਕਟ ਨੰਬਰ ਉੱਤੇ ਦੇਤਾ ਬਾਈ, ਸਾਰੀ ਗੱਲਬਾਤ ਕਰ ਲਿਓ, ਕੀ ਆ ਰੇਟ ਦਾ ਸਿਸਟਮ, ਸਾਰੀ ਗੱਲ ਕਰ ਲਿਓ, ਕਿਉਂਕਿ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ ਬਾਈ, ਹਨਾ। ਆਪਾਂ ਕੁਝ ਲੁਕੋਇਆ ਨਹੀਂ ਹੈਗਾ, ਕੋਈ ਲੁਕਾਉਣ ਵਾਲੀ ਚੀਜ਼ ਵੀ ਹੈ ਨਹੀਂ ਗੱਡੀ ਦੇ ਵਿੱਚ ਜਿਹੜੀ ਆਪਾਂ ਕਹੀਏ ਯਾਰ ਆਹ ਚੀਜ਼ ਦਿਖਾਉਣੀ ਨਹੀਂ ਹੈਗੀ। ਸਾਰਾ ਕੁਝ ਉਹ ਬਾਈ ਨੇ ਆਪਾਂ ਨੂੰ ਕਿਹਾ ਜਿਹਦੀ ਗੱਡੀ ਆ, ਕਹਿੰਦਾ ਬਾਈ ਦਿਖਾ ਹਨਾ, ਕੋਈ ਚੱਕਰ ਨਹੀਂ ਗਾ, ਸਾਰਾ ਕੁਝ ਓਕੇ ਆ ਬਾਈ। ਸ਼ੇਅਰ ਕਰੋ ਦੱਬ ਕੇ, ਤੇ ਜਿਹੜੇ ਵੀਰ ਨੇ ਲੈਣੀ ਆ ਜਾਂ ਜਿਹਦੇ ਕੋਲ ਗੱਡੀ ਹੈਗੀ ਆ, ਉਹ ਇਹ ਵੀਡੀਓ ਉਸ ਦੋਸਤ ਤੱਕ ਭੇਜ ਦਿਓ ਜਿਹਨੂੰ ਗੱਡੀ ਦੀ ਭਾਲ ਆ ਨਾ। ਤੇ ਜਿਹਨੇ ਗੱਡੀ ਲੈਣੀ ਆ ਤੇ ਉੱਤੇ ਸੰਪਰਕ ਨੰਬਰ ਦਿੱਤਾ ਹੋਇਆ, ਕੰਟੈਕਟ ਕਰ ਲਓ ਜਲਦੀ ਜਲਦੀ। ਇਹੋ ਜਿਹੀਆਂ ਗੱਡੀਆਂ ਛੇਤੀ ਨਹੀਂ ਮਿਲਦੀਆਂ ਬਾਈ। ਸ਼ੇਅਰ ਕਰ ਦਿਓ, ਵਾਕਈ ਨਹੀਂ ਮਿਲਦੀਆਂ, ਕੋਈ ਝੂਠ ਨਹੀਂ ਮਾਰ ਰਿਹਾ ਬਾਈ। ਕਈ ਵੀਡੀਓ ਚਲਾਉਣ ਦੇ ਮਾਰੇ ਕਹਿ ਦਿੰਦੇ ਆ ਵੀ ਆਪਾਂ ਬਈ ਨਹੀਂ ਮਿਲਦੀ ਬਾਈ, ਪਰ ਨਹੀਂ ਬਾਈ, ਇਹ ਗੱਡੀਆਂ ਮਿਲ ਤਾਂ ਜਾਣਗੀਆਂ, ਬਹੁਤ ਥਾਂ ਖੜੀਆਂ, ਪਰ ਤੁਹਾਨੂੰ ਇਹੋ ਜਿਹੀ ਕੰਡੀਸ਼ਨ ਦੀ ਗੱਡੀ ਨਹੀਂ ਮਿਲਣੀ ਇੰਨੀ ਸਾਇਲੈਂਟ, ਤੁਹਾਨੂੰ ਪਤਾ ਹੀ ਨਹੀਂ ਵੀ ਸਟਾਰਟ ਖੜੀ ਹੋਊ ਗੱਡੀ। ਸ਼ੇਅਰ ਕਰ ਦਿਓ, ਧੰਨਵਾਦ।